ਲਓ ਵੀ ਮਿੱਤਰੋ, ਅੱਜ ਆਪਾਂ ਗੱਲ ਕਰਨੀ ਆ ਵੀ ਲੋਕ ਨਾ ਬੜਾ ਰੌਲਾ ਪਾਉਂਦੇ ਆ ਸੋਸ਼ਲ ਮੀਡੀਆ ਤੇ ਵੀ ਯਾਰ ਆਹ ਕੁਝ ਕੁ ਬੁੜੀਆਂ ਮੰਨ ਲਾ ਸੋਸ਼ਲ ਮੀਡੀਆ ਤੇ ਬਾਹਲਾ ਗੰਦ ਪਾਉਂਦੀਆਂ ਨੇ, ਕੋਈ ਕਿਵੇਂ ਰੀਲਾਂ ਬਣਾ ਬਣਾ ਪਾਉਂਦੀ ਆ, ਕੋਈ ਕਿਵੇਂ ਪਾਉਂਦੀ ਆ, ਹਨਾ। ਤੇ ਆਪਣੇ ਲੋਕ ਨਾ ਕਮੈਂਟਾਂ ਵਿੱਚ ਬੜੀ ਵਿਦਵਾਨੀ ਝਾੜਨਗੇ ਯਾਰ ਵੀ ਆਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ, ਜਵਾਕ ਵਿਗੜਦੇ ਆ, ਜਵਾਕਾਂ ਤੇ ਗਲਤ ਅਸਰ ਪੈਂਦਾ। ਤੇ ਅੱਜ ਮੈਂ ਸਾਰੇ ਪੰਜਾਬ ਨੂੰ ਇੱਕ ਸਵਾਲ ਪੁੱਛਣਾ ਤੇ ਉਹਦਾ ਬਈ ਜਵਾਬ ਜ਼ਰੂਰ ਦੇ ਦਿਓ। ਹੁਣ ਬਈ ਆ ਪਿੱਛੇ ਜੇ ਤੀਆਂ ਦਾ ਤਿਉਹਾਰ ਮਨਾਇਆ ਗਿਆ, ਬਹੁਤ ਚੰਗੀ ਗੱਲ ਆ ਵੀ ਚਲੋ ਧੀਆਂ ਧਿਆਣੀਆਂ ਦਾ ਤਿਉਹਾਰ ਆ, ਮਨਾਉਣਾ ਚਾਹੀਦਾ, ਬੜੀ ਖੁਸ਼ੀ ਵਾਲੀ ਗੱਲ ਆ ਕਿ ਆਪਣਾ ਪੁਰਾਣਾ ਵਿਰਸਾ ਮੋੜ ਕੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਬਈ ਤੁਸੀਂ ਇਹ ਦੇਖਿਆ ਵੀ ਤੀਆਂ ਦੇ ਤਿਉਹਾਰ ਦੇ ਵਿੱਚ ਕਿਹੜੀਆਂ-ਕਿਹੜੀਆਂ ਔਰਤਾਂ ਨੂੰ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਉਹਨਾਂ ਉੱਤੇ ਫੁਲਕਾਰੀਆਂ ਲਾ ਲਾ ਕੇ ਉਹਨਾਂ ਨੂੰ ਲਿਆਇਆ ਜਾ ਰਿਹਾ। ਜਿਹੜੀਆਂ ਸਿਰੇ ਦੀਆਂ ਜਮਾਂ ਲੁੱਚੜਾਂ, ਜਿਹੜੀਆਂ ਜਮਾਂ ਲੁੱਚੜਾਂ ਸਿਰੇ ਦੀਆਂ, ਜਿਹੜੀਆਂ ਇੰਸਟਾ ਤੇ ਕਦੇ ਅੱਗਾ ਵਿਖਾਉਂਦੀਆਂ ਨੇ, ਕਦੇ ਪਿੱਛਾ ਵਿਖਾਉਂਦੀਆਂ ਨੇ, ਕਦੇ ਲੁੱਚ ਘੜੀਚੀਆਂ ਗੱਲਾਂ ਕਰ ਕਰਕੇ ਰੀਲਾਂ ਪਾਉਂਦੀਆਂ ਨੇ, ਉਹਨਾਂ ਔਰਤਾਂ ਨੂੰ ਤੀਆਂ ਦੇ ਤਿਉਹਾਰਾਂ ਤੇ ਸੱਦ ਸੱਦ ਕੇ ਸਨਮਾਨਿਤ ਕੀਤਾ ਗਿਆ, ਉਹਨਾਂ ਉੱਤੇ ਫੁਲਕਾਰੀਆਂ ਲਾ ਲਾ ਕੇ ਉਹਨਾਂ ਨੂੰ ਸਟੇਜਾਂ ਤੱਕ ਲਿਆਂਦਾ ਗਿਆ। ਮੁੜ ਕੇ ਉਹਨਾਂ ਦੇ ਹੀ ਹੱਥੋਂ ਜਿਹੜੀਆਂ ਛੋਟੀਆਂ-ਛੋਟੀਆਂ ਜਵਾਕੜੀਆਂ ਸੀਗੀਆਂ, ਜਿਹੜੀਆਂ ਕਿ ਤੀਆਂ ਦੇ ਤਿਉਹਾਰ 'ਚ ਵਿਚਾਰੀਆਂ ਗਿੱਧਾ ਗੁੱਧਾ ਪਾਉਂਦੀਆਂ ਸੀ, ਉਹਨਾਂ ਨੂੰ ਟਰੋਫੀਆਂ ਦਵਾਈਆਂ ਗਈਆਂ। ਹੁਣ ਤੁਸੀਂ ਇਹ ਗੱਲ ਮੈਨੂੰ ਦੱਸੋ ਵੀ ਜਿਹੜੀਆਂ ਉਹ ਲੁੱਚੜਾਂ ਤੀਵੀਆਂ ਜਮਾਂ, ਜਿਨ੍ਹਾਂ ਦਾ ਕੰਮ ਹੀ ਸਾਰਾ ਦਿਨ ਇੰਸਟਾਗ੍ਰਾਮ ਤੇ ਗੰਦ ਪਾਉਣਾ, ਉਹਨਾਂ ਦੀ ਕੀ ਦੇਣ ਆ ਪੰਜਾਬ ਨੂੰ? ਬਈ ਆਹ ਗੱਲ ਮੈਨੂੰ ਜ਼ਰੂਰ ਦੱਸਿਓ। ਤੇ ਕੀ ਸੋਚ ਕੇ ਉਹਨਾਂ ਨੂੰ ਤੁਸੀਂ ਤੀਆਂ ਤੇ ਬੁਲਾਉਂਦੇ ਹੋ? ਕੀ ਸੋਚ ਕੇ ਤੁਸੀਂ ਉਹਨਾਂ ਨੂੰ ਸਨਮਾਨਿਤ ਕੀਤਾ? ਕੀ ਸੋਚ ਕੇ ਤੁਸੀਂ ਨਿੱਕੇ ਨਿੱਕੇ ਜਵਾਕੜੀਆਂ ਨੂੰ ਟਰੋਫੀਆਂ ਦਵਾਈਆਂ ਉਹਨਾਂ ਦੇ ਹੱਥੋਂ? ਹੁਣ ਜਦੋਂ ਨਿੱਕੀਆਂ ਨਿੱਕੀਆਂ ਜਵਾਕੜੀਆਂ ਉਹ ਘਰੇ ਜਾਣਗੀਆਂ, ਘਰੇ ਜਾ ਕੇ ਜਦੋਂ ਸਰਚ ਮਾਰ ਕੇ ਉਹਨਾਂ ਔਰਤਾਂ ਦੀਆਂ ਆਈਡੀਆਂ ਦੇਖਣਗੀਆਂ, ਦੱਸੋ ਵੀ ਉਹ ਜਵਾਕੜੀਆਂ ਫਿਰ ਕਿਹੜੇ ਰਾਹ ਤੇ ਤੁਰਨਗੀਆਂ? ਫਿਰ ਉਹਨਾਂ ਜਵਾਕੜੀਆਂ ਦਿਲ 'ਚ ਵੀ ਇਹ ਗੱਲ ਬਹੂਗੀ ਵੀ ਹਾਂ ਉੱਥੇ ਫਲਾਣੀ ਮੈਡਮ ਆਈ ਸੀਗੀ, ਉਹ ਤਾਂ ਇੰਸਟਾ ਤੇ ਬਾਹਲੀ ਮਸ਼ਹੂਰ ਸੀਗੀ, ਵੀ ਅਸੀਂ ਵੀ ਮੁੜ ਕੇ ਉਸ ਰਾਹ ਤੇ ਤੁਰੀਏ, ਕੱਲ੍ਹ ਨੂੰ ਅਸੀਂ ਵੀ ਮਸ਼ਹੂਰ ਹੋਵਾਂਗੀਆਂ, ਮੁੜ ਕੇ ਸਾਨੂੰ ਵੀ ਲੋਕ ਸੱਦਣਗੇ ਤੇ ਮੁੜ ਕੇ ਅਸੀਂ ਵੀ ਲੋਕਾਂ ਦੇ ਜਵਾਕਾਂ ਨੂੰ ਟਰੋਫੀਆਂ ਦੇਵਾਂਗੇ, ਸਾਨੂੰ ਵੀ ਲੋਕ ਸਨਮਾਨਿਤ ਕਰਨਗੇ, ਸਾਡੇ ਸਿਰਾਂ ਤੇ ਵੀ ਫੁਲਕਾਰੀਆਂ ਲੱਗ ਲੱਗ ਸਟੇਜਾਂ ਤੇ ਜਾਵਾਂਗੀਆਂ। ਗੰਦ ਨੂੰ ਬਈ ਪ੍ਰਮੋਟ ਆਪਾਂ ਖੁਦ ਹੀ ਕਰਦੇ ਆਂ, ਫਿਰ ਗੰਦ ਖਤਮ ਕਿੱਥੋਂ ਹੋ ਜੂ? ਦੱਸੋ ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ। ਤੁਸੀਂ ਤੀਆਂ ਦੇ ਤਿਉਹਾਰ ਤੇ ਉਹਨਾਂ ਨੂੰ ਐਂ ਬੁਲਾ ਰਹੇ ਹੋ ਵੀ ਜਿਵੇਂ ਦੇਸ਼ ਦੇ ਵਿੱਚ ਉਹਨਾਂ ਨੇ ਕੁਰਬਾਨੀ 'ਚ ਬੜਾ ਵੱਡਾ ਹਿੱਸਾ ਪਾਇਆ ਜਾਂ ਪੰਜਾਬ ਦੇ ਇਤਿਹਾਸ 'ਚ ਬੜਾ ਵੱਡਾ ਯੋਗਦਾਨ ਪਾਇਆ ਜਾਂ ਬਾਹਲੇ ਉਹਨਾਂ ਨੇ ਕੱਦੂ 'ਚ ਤੀਰ ਮਾਰਿਆ ਵੀ ਹਾਂ ਵੀ ਇਹਨਾਂ ਔਰਤਾਂ ਨੂੰ ਬੁਲਾ ਕੇ ਜਵਾਕੜੀਆਂ ਨੂੰ ਟਰੋਫੀਆਂ ਦਵਾਈਆਂ ਇਹਨਾਂ ਦੇ ਹੱਥਾਂ 'ਚੋਂ। ਕਦੇ ਉਹ ਅੱਗਾ ਵਿਖਾਉਣਗੀਆਂ, ਕਦੇ ਪਿੱਛਾ ਵਿਖਾਉਣਗੀਆਂ, ਤੇ ਮੁੜ ਕੇ ਉਹਨਾਂ ਨੂੰ ਹੀ ਆਪਣੇ ਲੋਕ ਫੋਲੋ ਕਰਦੇ ਆ ਤੇ ਮੁੜ ਕੇ ਉਹਨਾਂ ਨੂੰ ਸੱਦਦੇ ਆ ਤੀਆਂ ਦੇ ਤਿਉਹਾਰਾਂ ਤੇ, ਜਾਂ ਕਿਸੇ ਨੇ ਰਿਬਨ ਕਟਾਉਣਾ ਹੋਵੇ, ਕਿਸੇ ਨੇ ਸਲੂਨ ਖੋਲ੍ਹਿਆ ਹੋਵੇ, ਕਿਸੇ ਨੇ ਬੁਟੀਕ ਖੋਲ੍ਹਣਾ ਹੋਵੇ ਜਾਂ ਕੋਈ ਹੋਰ ਦੁਕਾਨ ਦਾ ਉਦਘਾਟਨ ਕਰਾਉਣਾ ਹੋਵੇ, ਐਂ ਭੱਜ ਕੇ ਸੱਦਣਗੀਆਂ ਤੇ ਅੱਗੋਂ ਉਹਨਾਂ ਨੂੰ ਫੁਲਕਾਰੀਆਂ ਲਾ ਲਾ ਕੇ ਲਿਆਉਣਗੀਆਂ। ਦੱਸੋ ਫਿਰ ਜਵਾਕਾਂ ਤੇ ਕੀ ਅਸਰ ਪਊਗਾ? ਨਿੱਕੀਆਂ ਨਿੱਕੀਆਂ ਜਵਾਕੜੀਆਂ ਤੇ ਕੀ ਅਸਰ ਪਊਗਾ? ਦੱਸੋ, ਕੋਈ ਚੰਗੀ ਗੱਲ ਆ ਬਈ ਇਹ? ਸ਼ਰਮ ਚਾਹੀਦੀ ਆ ਆਪਾਂ ਨੂੰ। ਤੀਆਂ ਦਾ ਤਿਉਹਾਰ ਮਨਾਉਣਾ ਕੋਈ ਮਾੜੀ ਗੱਲ ਨਹੀਂ, ਮੈਂ ਉਸ ਚੀਜ਼ ਦੇ ਖਿਲਾਫ ਨਹੀਂ ਬੋਲਦਾ। ਮੈਂ ਤਾਂ ਕਹਿੰਦਾ ਤੀਆਂ ਦਾ ਤਿਉਹਾਰ ਆਏ ਸਾਲ ਬੜੀ ਧੂਮ-ਧਾਮ ਮਨਾਉਣਾ ਚਾਹੀਦਾ। ਤੀਆਂ ਧੀਆਂ ਧਿਆਣੀਆਂ ਦਾ ਤਿਉਹਾਰ ਆ, ਬੜੀ ਖੁਸ਼ੀ ਹੋਈ।
ਪਰ ਜਦੋਂ ਜਮਾ ਤੁਸੀਂ ਆਹ ਗੱਲ ਕਰਕੇ ਬੇੜਾ ਗਰਕ ਕਰਤਾ ਵੀ ਜਿਹੜੀਆਂ ਇੰਸਟਾ ਤੇ ਅੱਗਾ ਪਿੱਛਾ ਵਿਖਾਉਂਦੀਆਂ ਨੇ ਉਹਨਾਂ ਨੂੰ ਲਿਆ ਲਿਆ ਕੇ ਤੁਸੀਂ ਸਨਮਾਨਿਤ ਕਰਤਾ, ਉਹਨਾਂ ਨੂੰ ਬਾਹਲਾ ਵੱਡਾ ਕਰਕੇ ਦਿਖਾਤਾ, ਤੇ ਫਿਰ ਬਈ ਨਿੱਕੀ ਨਿੱਕੀ ਉਮਰ ਦੀਆਂ ਕੁੜੀਆਂ ਤੇ ਗਲਤ ਅਸਰ ਪੈਣਾ ਤਾਂ ਲਾਜ਼ਮੀ ਹੈ। ਬਈ ਤੀਆਂ ਦੇ ਤਿਉਹਾਰ ਤੇ ਤੁਸੀਂ ਉਹਨਾਂ ਕੁੜੀਆਂ ਨੂੰ ਬੁਲਾਉਣਾ ਸੀਗਾ ਜਿਹੜੀਆਂ ਨੇ ਪੜ੍ਹ ਲਿਖ ਕੇ ਕੋਈ ਮੁਕਾਮ ਹਾਸਲ ਕੀਤੇ ਆ, ਜਾਂ ਮੰਨ ਲਓ ਉਹ ਟੌਪਰ ਰਹੀਆਂ ਨੇ ਆਪਦੀ ਕਲਾਸ ਦੇ ਵਿੱਚੋਂ, ਠੀਕ ਹੈ ਕਿ ਨਹੀਂ? ਕੋਈ ਚੰਗੇ ਬੰਦੇ ਨੂੰ ਬੁਲਾਉਂਦੇ, ਕਿਸੇ ਚੰਗੇ ਖਿਡਾਰੀ ਨੂੰ ਬੁਲਾ ਲੈਂਦੇ, ਕਿਸੇ ਚੰਗੀ ਖਿਡਾਰਨ ਨੂੰ ਬੁਲਾ ਲੈਂਦੇ, ਕੋਈ ਕਬੱਡੀ ਦੀ ਚੰਗੀ ਕੁੜੀ ਖਿਡਾਰਨ ਉਹਨੂੰ ਬੁਲਾ ਲੈਂਦੇ, ਜਾਂ ਕੋਈ ਹੋਰ ਕੁੜੀ ਪਿੰਡ ਚੋਂ ਪੜ੍ਹ ਕੇ ਚੰਗੇ ਮੁਕਾਮ ਤੇ ਪਹੁੰਚੀ ਹੈ ਤੁਸੀਂ ਉਹਨੂੰ ਬੁਲਾ ਲੈਂਦੇ। ਜੇਕਰ ਤੁਸੀਂ ਕਿਸੇ ਚੰਗੀ ਔਰਤ ਨੂੰ ਤੀਆਂ ਦੇ ਤਿਉਹਾਰ 'ਚ ਬੁਲਾਓਗੇ ਤਾਂ ਤੁਹਾਡੀਆਂ ਜਵਾਕੜੀਆਂ ਘਰੇ ਜਾ ਕੇ ਉਹਨਾਂ ਦੀਆਂ ਸਰਚਾਂ ਮਾਰਨਗੇ, ਉਹਨਾਂ ਦੀਆਂ ਆਈਡੀਆਂ ਕੱਢ ਕੇ ਦੇਖਣਗੇ ਯਾਰ ਵੀ ਇਹਨਾਂ ਦੀ ਕੀ ਪ੍ਰਾਪਤੀ ਆ। ਮੁੜ ਕੇ ਕੱਲ੍ਹ ਨੂੰ ਜਵਾਕੜੀਆਂ ਵੀ ਉਹੋ ਜਿਹਾ ਬਣਨ ਦੀ ਕੋਸ਼ਿਸ਼ ਕਰਨਗੀਆਂ ਇੱਕ ਸੌ ਇੱਕ ਪਰਸੈਂਟ। ਪਰ ਆਪਾਂ ਕੀ ਕੀਤਾ, ਤੀਆਂ ਦੇ ਤਿਉਹਾਰ ਤੇ ਜਮਾਂ ਲੁੱਚੜਾਂ ਸੱਦ ਲਈਆਂ। ਹੁਣ ਕਈਆਂ ਨੂੰ ਇਸ ਗੱਲ ਦੀਆਂ ਮਿਰਚਾਂ ਲੱਗਣਗੀਆਂ, ਪਰ ਬਈ ਇਹ ਗੱਲ ਸੱਚੀ ਆ ਤੇ ਕੌੜੀ ਆ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ ਤੇ ਗਾਂਹ ਤੋਂ ਬਈ ਇਸ ਗੱਲ ਦਾ ਧਿਆਨ ਰੱਖਿਓ ਵੀ ਗਾਂਹ ਨੂੰ ਵੀ ਤੀਆਂ ਦਾ ਤਿਉਹਾਰ ਆਉਣਾ ਤੇ ਬਾਈ ਜਿਹੜੇ ਇੰਸਟਾ ਤੇ ਨੱਚਦੀਆਂ ਨੁੱਚਦੀਆਂ ਨੇ, ਅੱਗਾ ਪਿੱਛਾ ਵਿਖਾਉਂਦੀਆਂ ਨੇ, ਇਹਨਾਂ ਦਾ ਬਾਈਕਾਟ ਕਰ ਦਿਓ, ਨਹੀਂ ਤੇ ਕੱਲ੍ਹ ਨੂੰ ਆਪਣੀਆਂ ਜਵਾਕੜੀਆਂ ਵੀ ਇਸ ਰਾਹ ਤੇ ਤੁਰਨਗੀਆਂ। ਗੰਦ ਨੂੰ ਪ੍ਰਮੋਟ ਆਪਾਂ ਖੁਦ ਕਰ ਰਹੇ ਹਾਂ ਖੁਦ, ਤੇ ਮੁੜ ਕੇ ਰੌਲਾ ਫਿਰ ਕਿਹੜੀ ਗੱਲ ਤੋਂ ਪਾਉਂਦੇ ਆ? ਫਿਰ ਚੀਕਾਂ ਕਾਹਤੋਂ ਮਾਰਦੇ, ਫਿਰ ਰੋਨੇ ਕਾਹਤੋਂ, ਫਿਰ ਰੋਣ ਦੀ ਕੀ ਲੋੜ ਆ? ਕਰੀ ਚਲੋ ਗੰਦ ਨੂੰ ਪ੍ਰਮੋਟ। ਫਿਰ ਮੁੜ ਕੇ ਉਹ ਜਵਾਕੜੀਆਂ ਜਦੋਂ ਉੱਥੇ ਸਨਮਾਨਿਤ ਕਰਨ ਲਈ ਆਉਂਦੀਆਂ ਨੇ, ਮੁੜ ਕੇ ਉਹ ਜਵਾਕੜੀਆਂ ਤੋਂ ਉਹਨਾਂ ਦੇ ਫੁੱਲ ਸਟਾਏ ਜਾਂਦੇ ਆ, ਮੁੜ ਕੇ ਉਹ ਜਵਾਕੜੀਆਂ ਉਹਨਾਂ ਨਾਲ ਫੋਟੋ ਕਰਾਉਂਦੀਆਂ ਨੇ ਵੀ ਤਾਂ ਬਾਹਲੀ ਮਸ਼ਹੂਰ ਆ, ਇਹ ਤਾਂ ਬਾਹਲੀ ਮਸ਼ਹੂਰ ਆਂਟੀ ਆ ਵੀ ਜਿਹੜੀ ਸੱਦ ਲਈ। ਘਰੇ ਇਹੋ ਜਿਹੀਆਂ ਜਨਾਨੀਆਂ ਨੇ ਕਦੇ ਆਪਦੀ ਸੱਸ ਨੂੰ ਰੋਟੀ ਨਹੀਂ ਫੜਾਈ ਹੁੰਦੀ, ਕਦੇ ਪਾਣੀ ਦਾ ਗਲਾਸ ਨਹੀਂ ਪੁੱਛਿਆ ਹੁੰਦਾ, ਤੇ ਉੱਥੇ ਮੈਕ ਫੜ ਕੇ ਵਿਦਵਾਨੀ ਝਾੜਨਗੀਆਂ, ਹਾਂਜੀ ਮੈਂ ਬੜੀ ਸਟਰਗਲ ਕੀਤੀ, ਪਹਿਲਾਂ ਮੈਂ ਰੀਲ ਬਣਾਉਂਦੀ ਸੀ, ਪਹਿਲਾਂ ਮੈਂ ਰੀਲ ਬਣਾਉਂਦੀ ਸੀ, ਮੇਰੀ ਉਹ ਰੀਲ ਵਾਇਰਲ ਹੋ ਗਈ, ਲੋਕ ਮੈਨੂੰ ਫੋਲੋ ਕਰਨ ਲੱਗ ਗਏ। ਇਹ ਕਾਹਦੀ ਪ੍ਰਾਪਤੀ ਆ ਬਈ? ਅੱਗਾ ਪਿੱਛਾ ਵਿਖਾ ਕੇ ਜਿੰਨੇ ਮਰਜ਼ੀ ਫੋਲੋਵਰ ਵਧਾ ਲਓ, ਜਿਸਮ ਹੀ ਦਿਖਾਉਣਾ, ਜਿਸਮ ਦਿਖਾ ਕੇ ਜਿੰਨੇ ਮਰਜ਼ੀ ਨਾਲ ਜੋੜ ਲਓ, ਜਿੰਨੀਆਂ ਮਰਜ਼ੀ ਰੀਲਾਂ ਵਾਇਰਲ ਕਰ ਲਓ। ਜਿਨ੍ਹਾਂ ਜਿਨ੍ਹਾਂ ਨੇ ਤੀਆਂ ਦੇ ਤਿਉਹਾਰ ਦਾ ਮੰਨ ਲਓ ਪ੍ਰਬੰਧ ਕੀਤਾ, ਉਹਨਾਂ ਨੇ ਕੀ ਸੋਚ ਕੇ ਇਹੋ ਜਿਹੀਆਂ ਔਰਤਾਂ ਨੂੰ ਉੱਥੇ ਬੁਲਾਇਆ? ਮੈਨੂੰ ਇਸ ਗੱਲ ਦਾ ਜਵਾਬ ਜ਼ਰੂਰ ਦਿਓ ਯਾਰ। ਹੋ ਸਕਦਾ ਮੈਂ ਕਿਤੇ ਗਲਤੀ ਬੋਲੀ ਜਾਂਦਾ ਹੋਵਾਂ, ਭੋਰਾ ਮੈਨੂੰ ਵੀ ਅਕਲ ਆ ਜੇ ਵੀ ਯਾਰ ਮੈਂ ਗਲਤ ਬੋਲਿਆ ਸੀਗਾ, ਹਨਾ, ਵੀ ਲੋਕਾਂ ਨੇ ਕਮੈਂਟਾਂ 'ਚ ਦੱਸਿਆ ਵੀ ਤਾਂ ਬੁਲਾਇਆ ਸੀ, ਉਹਨਾਂ ਦੀ ਪ੍ਰਾਪਤੀ ਬਹੁਤ ਵੱਡੀ ਸੀਗੀ। ਇਸ ਕਰਕੇ ਜੇਕਰ ਕੋਈ ਵੀ ਫੰਕਸ਼ਨ ਕਰਾਉਣਾ, ਕੋਈ ਸਾਂਝਾ ਪਿੰਡ 'ਚ ਕੋਈ ਕਬੱਡੀ ਦਾ ਟੂਰਨਾਮੈਂਟ ਕਰਾਉਣਾ, ਕੋਈ ਮੇਲਾ ਕਰਾਉਣਾ, ਕੋਈ ਤੀਆਂ ਦਾ ਤਿਉਹਾਰ ਕਰਾਉਣਾ, ਤਾਂ ਬਾਈ ਕੋਈ ਚੱਜ ਦੇ ਬੰਦੇ ਨੂੰ ਸੱਦਿਆ ਕਰੋ, ਜਿਹੜੇ ਬੰਦੇ ਨੇ ਕੋਈ ਪੰਜਾਬ ਦੇ ਵਿੱਚ ਯੋਗਦਾਨ ਪਾਇਆ ਹੋਵੇ, ਕੋਈ ਚੰਗਾ ਖਿਡਾਰੀ ਹੋਵੇ, ਕੋਈ ਚੰਗਾ ਡਾਕਟਰ ਬਣਿਆ ਹੋਵੇ, ਕੋਈ ਚੰਗਾ ਐਥਲੀਟ ਬਣਿਆ ਹੋਵੇ, ਤਾਂ ਜੋ ਉਹਨਾਂ ਨੂੰ ਜਵਾਕ ਦੇਖ ਕੇ ਤੇ ਉਹਨਾਂ ਦੇ ਰਾਹ ਤੇ ਤੁਰਨ ਦੀ ਕੋਸ਼ਿਸ਼ ਕਰਨ। ਆਹ ਲੁੱਚੜਾਂ ਦਾ ਖਹਿੜਾ ਛੱਡ ਦਿਓ। ਇਹੋ ਜਿਹੀਆਂ ਜਨਾਨੀਆਂ ਨੂੰ ਪ੍ਰਮੋਟ ਕਰੋਗੇ ਤਾਂ ਆਪਣੀਆਂ ਜਵਾਕੜੀਆਂ ਵੀ ਉਸ ਰਾਹ ਤੇ ਲਾਜ਼ਮੀ ਤੁਰਨਗੀਆਂ। ਹੁਣ ਕਈਆਂ ਦੇ ਪਿੱਛੇ ਚਲੂਣੇ ਵੀ ਲੜਨੇ ਆ ਵੀ ਇਹ ਬੋਲਦਾ ਕਿੱਥੋਂ ਆ। ਮੈਂ ਤਾਂ ਉੱਥੋਂ ਹੀ ਬੋਲੂੰਗਾ ਜਿੱਥੋਂ ਤੁਸੀਂ ਆਹ ਕੰਮ ਕਰੋਗੇ। ਜੇ ਨਹੀਂ ਯਕੀਨ, ਆਹ ਤੀਆਂ ਵਾਲੀਆਂ ਵੀਡੀਓ ਵਾਧੂ ਸੋਸ਼ਲ ਮੀਡੀਆ ਤੇ ਪਈਆਂ ਹੋਣਗੀਆਂ, ਸਰਚ ਮਾਰ ਕੇ ਕੱਢ ਕੇ ਦੇਖ ਲਿਓ ਉਹਨਾਂ ਵਿੱਚ ਕਿਹੜੀਆਂ-ਕਿਹੜੀਆਂ ਔਰਤਾਂ ਨੂੰ ਬੁਲਾਇਆ ਗਿਆ। ਮੈਂ ਨਾਮ ਵੀ ਲੈ ਸਕਦਾ, ਮੈਨੂੰ ਕਿਸੇ ਦਾ ਡਰ ਨਹੀਂ ਹੈਗਾ, ਪਰ ਮੈਂ ਫਿਰ ਵੀ ਸੋਚਦਾ ਵੀ ਚੱਲ ਯਾਰ ਕਾਹਨੂੰ ਯਾਰ ਕਿਸੇ ਦੀ ਇੱਜ਼ਤ ਖਰਾਬ ਕਰਨੀ ਹੈ।
ਪਰ ਮੈਨੂੰ ਇਹ ਗੱਲ ਬਾਹਲੀ ਭੈੜੀ ਲੱਗੀ, ਸਹੁੰ ਲੱਗੇ ਬਈ ਯਾਰ। ਇੱਕ ਪਾਸੇ ਵਿਦਵਾਨੀ, ਇੱਕ ਪਾਸੇ ਕਮੈਂਟਾਂ 'ਚ ਤੁਸੀਂ ਉਹਨਾਂ ਲੋਕਾਂ ਨੂੰ ਗਾਲਾਂ ਕੱਢਦੇ ਹੋ, ਉਹਨਾਂ ਜਨਾਨੀਆਂ ਨੂੰ ਗਾਲਾਂ ਕੱਢਦੇ ਹੋ ਵੀ ਇਹ ਅੱਗਾ ਪਿੱਛਾ ਵਿਖਾਉਂਦੀਆਂ ਨੇ, ਇਹ ਤਾਂ ਐਂ ਕਰਦੀਆਂ ਨੇ, ਯੋ ਕਰਦੀਆਂ ਨੇ। ਮੁੜ ਕੇ ਉਹਨਾਂ ਨੂੰ ਹੀ ਬੁਲਾ ਕੇ ਉੱਤੇ ਫੁਲਕਾਰੀਆਂ ਲਾ ਕੇ ਨਿੱਕੀ ਨਿੱਕੀ ਜਵਾਕੜੀਆਂ ਤੋਂ ਫੁੱਲ ਸਟਾਉਂਦੇ ਹੋ ਵੀ ਜਿਵੇਂ ਬਹੁਤ ਮਹਾਨ ਸ਼ਖਸੀਅਤ ਆ ਗਈ, ਵੀ ਹਾਂ ਇਹਦੇ ਬਿਨਾਂ ਤਾਂ ਤੀਆਂ ਦਾ ਤਿਉਹਾਰ ਜਮਾਂ ਹੀ ਹੋ ਨਹੀਂ ਸਕਦਾ ਸੀ ਕਦੇ ਵੀ ਕਿਸੇ ਗੱਲ ਤੇ। ਇੰਨਾ ਪੈਸਾ ਲਾ ਕੇ ਐਡੇ ਵਧੀਆ ਪ੍ਰਬੰਧ ਕਰਕੇ ਤੇ ਤੁਸੀਂ ਸੱਦਿਆ ਕਿਹਨਾਂ ਨੂੰ ਬਾਈ? ਲੁੱਚੜਾਂ ਤੀਵੀਆਂ ਨੂੰ। ਮਾਫ ਕਰਨਾ, ਇਹ ਸ਼ਬਦ ਥੋੜ੍ਹਾ ਜਿਹਾ ਕਸੈਲਾ ਕੌੜਾ, ਪਰ ਇਹ ਵਰਤਣਾ ਪੈਂਦਾ ਕਿਉਂਕਿ ਜਦੋਂ ਗੰਦ ਪਾਉਣੋਂ ਨਹੀਂ ਹਟਦੀਆਂ ਫਿਰ ਉਹਨਾਂ ਨੂੰ ਕਿਹੜੇ ਮੈਡਲ ਪਾ ਦਈਏ, ਦੱਸੋ ਮੈਨੂੰ। ਹੋਰ ਨਹੀਂ ਕੁਝ ਕਰਨਾ ਸੀਗਾ, ਕੋਈ ਆਪਦੇ ਪਿੰਡ ਦੀ ਕੋਈ ਧੀ ਭੈਣ ਜਿਹਨੇ ਟੌਪਰ ਕਰਿਆ ਹੋਵੇ ਦਸਵੀਂ ਕਲਾਸ ਚੋਂ, ਅੱਠਵੀਂ ਕਲਾਸ ਚੋਂ, ਪਲੱਸ ਟੂ ਚੋਂ, ਉਹਨੂੰ ਸੱਦ ਲੈਂਦੇ ਬਈ। ਕਮ ਸੇ ਕਮ ਜਵਾਕੜੀਆਂ ਉਹਨਾਂ ਵੱਲ ਦੇਖ ਕੇ ਚੰਗਾ ਪੜ੍ਹਨ ਤਾਂ ਲੱਗ ਜਾਂਦੀਆਂ, ਕੋਈ ਚੰਗੀ ਗੱਲ ਤਾਂ ਸਿੱਖ ਲੈਂਦੀਆਂ। ਕੋਈ ਤੁਹਾਡੇ ਪਿੰਡ 'ਚ ਚੰਗਾ ਵਾਲੀਬਾਲ ਦਾ ਖਿਡਾਰੀ ਹੋਊਗਾ, ਕੋਈ ਤੁਹਾਡੇ ਪਿੰਡ 'ਚੋਂ ਗਰੀਬੀ 'ਚ ਉੱਠ ਕੇ ਬੱਚਾ ਕੋਈ ਵੱਡੇ ਮਕਾਮ ਤੇ ਪਹੁੰਚਿਆ ਹੋਊਗਾ, ਉਹਨੂੰ ਸੱਦ ਲੈਂਦੇ। ਕਮ ਸੇ ਕਮ ਜਵਾਕ ਉਹਨਾਂ ਨਾਲ ਦੇਖ ਕੇ ਕੋਈ ਚੰਗੀ ਗੱਲ ਤਾਂ ਸਿੱਖਦੇ। ਸੱਦ ਲੈ ਲੁੱਚੜਾਂ ਨੂੰ, ਵਿਖਾਓ ਅੱਗਾ ਵਿਖਾਓ ਪਿੱਛਾ, ਕਦੇ ਇੱਧਰ ਠੁੰਮਕੇ ਚਾਰ ਮਾਰ ਲਓ, ਕਦੇ ਇੱਧਰ ਮਾਰ ਲਓ, ਤੇ ਮੁੜ ਕੇ ਉਹ ਜਾ ਕੇ ਮੈਕ ਫੜ ਕੇ ਜਵਾਕੜੇ ਦੱਸਣਗੇ, ਹਾਂਜੀ ਅਸੀਂ ਪਹਿਲਾਂ ਬਹੁਤ ਗਰੀਬ ਸੀਗੇ, ਉਸ ਤੋਂ ਬਾਅਦ ਮੈਂ ਲੱਕ ਵਿਖਾਉਣ ਲੱਗੀ, ਲੱਕ ਹਿਲਾਉਣ ਲੱਗੀ, ਅੱਗਾ ਵਿਖਾਉਣ ਲੱਗੀ, ਪਿੱਛਾ ਵਿਖਾਉਣ ਲੱਗੀ, ਮੇਰੇ ਫੋਲੋਵਰ ਵੱਧ ਗਏ, ਮੇਰੀ ਰੀਲਾਂ ਮਿਲੀਅਨ ਚੱਲਣ ਲੱਗ ਗਈਆਂ। ਮੁੜ ਕੇ ਵੀ ਜਵਾਕ ਤਾਂ ਘਰੇ ਆ ਕੇ ਸਰਚ ਮਾਰਨਗੇ ਆਪਦੀ ਮਾਵਾਂ ਦਾ ਮੋਬਾਈਲ ਫੜ ਫੜ ਕੇ, ਫਿਰ ਕਰ ਲਿਓ ਘਿਓ ਨੂੰ ਭਾਂਡਾ, ਫਿਰ ਕਿਉਂ ਰੋਂਦੇ ਹੋ, ਫਿਰ ਕਿਉਂ ਚੀਕਾਂ ਮਾਰਦੇ ਹੋ? ਇਸ ਕਰਕੇ ਇਹ ਬਈ ਚਿੰਤਾਜਨਕ ਵਿਸ਼ੇ ਆ, ਗੰਭੀਰ ਮਸਲੇ ਆ, ਇਹਨਾਂ ਤੇ ਅੱਜ ਸੋਚ ਲਓ, ਲੰਘਿਆ ਸਮਾਂ ਹੱਥ ਨਹੀਂ ਆਉਣਾ। ਆਉਣ ਵਾਲੇ ਪੰਜਾਂ ਦਸਾਂ ਸਾਲਾਂ ਨੂੰ ਤੁਸੀਂ ਦੇਖਿਓ ਵੀ ਘਰਾਂ ਦਾ ਬੇੜਾ ਗਰਕ ਕਿਵੇਂ ਹੁੰਦਾ, ਜਿਹੜੀ ਨਵੀਂ ਪਨੀਰੀ ਹੈ ਕਿਹੜੇ ਰਾਹ ਤੇ ਤੁਰ ਗਈ ਤੁਸੀਂ ਸੋਚ ਵੀ ਨਹੀਂ ਸਕਦੇ। ਇੱਕ ਪਾਸੇ ਰੌਲਾ ਪਾਉਂਦੇ ਹੋ ਵੀ ਇਹ ਚੀਜ਼ਾਂ ਗਲਤ ਨੇ, ਇਹਨਾਂ ਨੂੰ ਪ੍ਰਮੋਟ ਨਾ ਕਰੋ, ਦੂਜੇ ਪਾਸੇ ਉਹਨਾਂ ਨੂੰ ਸਨਮਾਨਿਤ ਕਰਦੇ ਹੋ, ਪ੍ਰਮੋਟ ਕਰਦੇ ਹੋ। ਕਮ ਸੇ ਕਮ ਕਿਸੇ ਇੱਕ ਸਟੈਂਡ ਤੇ ਤਾਂ ਖੜ੍ਹ ਜਾਇਆ ਕਰੋ ਬਈ। ਜੇ ਕਿਸੇ ਨੂੰ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ, ਬਾਕੀ ਵੀ ਗੱਲ ਸੋਚਣ ਵਾਲੀ ਆ, ਜੋ ਮੈਂ ਬੋਲਿਆ ਉਹਨੂੰ ਸੋਚ ਕੇ ਦੇਖਿਓ ਤੇ ਸਰਚ ਵੀ ਮਾਰ ਲਿਓ, ਸੋਸ਼ਲ ਮੀਡੀਆ ਤੇ ਵੀਡੀਓ ਦੇਖ ਲਿਓ ਤੀਆਂ ਦੀ ਕੱਢ ਕੇ ਵੀ ਕਿਹੜੀਆਂ ਕਿਹੜੀਆਂ ਔਰਤਾਂ ਗਈਆਂ ਸੀ ਉੱਥੇ, ਕਿਹਨਾਂ ਨੂੰ ਸਨਮਾਨਿਤ ਕੀਤਾ ਗਿਆ, ਕਿਹਨਾਂ ਦੇ ਸਿਰਾਂ ਤੇ ਫੁਲਕਾਰੀਆਂ ਲਾ ਲਾ ਕੇ ਫੁੱਲ ਸਿੱਟ ਸਿੱਟ ਕੇ ਸਟੇਜਾਂ ਤੱਕ ਲਿਜਾਈਆਂ ਗਈਆਂ। ਫਿਰ ਉਹਨਾਂ ਨਾਲ ਦੇਖ ਲਿਓ ਵੀ ਉਹਨਾਂ ਨੇ ਕਰਤੂਤਾਂ ਕਿਹੜੀਆਂ ਕੀਤੀਆਂ ਨੇ, ਕਿਹੜੀਆਂ ਉਹਨਾਂ ਨੇ ਕੱਦੂ 'ਚ ਤੀਰ ਮਾਰੇ, ਕਿਹੜੇ ਉਹਨਾਂ ਨੇ ਜੰਗ ਜਿੱਤੇ ਆ। ਜਿਉਂਦੇ ਵਸਦੇ ਰਹੋ।